ਸਮਾਣਾ ਭਵਾਨੀਗੜ੍ਹ ਰੋਡ ਤੇ ਕੁਲਾਰਾ ਮੋੜ ਦੇ ਨਜ਼ਦੀਕ ਲਗਾਤਾਰ ਚੋਰੀ ਕੀ ਵਾਰਦਾਤਾਂ ਹੋ ਰਹੀਆਂ, ਜਿਹਦੇ ਨਾਲ ਦੁਕਾਨਦਾਰਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਇੱਥੇ ਕਬਾੜੀਏ ਕੀ ਦੁਕਾਨ ਕੀਤੀ ਹੋਈ ਹੈ, ਜਿਹੜੇ ਕਿ ਪੁਰਾਣੀ ਗੱਡੀਆਂ ਦਾ ਜਿਹੜਾ ਸਪੇਅਰ ਪਾਰਟ ਹੈ, ਟਾਇਰ ਹੈ ਜਾਂ ਹੋਰ ਜੋ ਵੀ ਸਮਾਨ ਹੈ, ਉਹ ਇੱਥੇ ਖਰੀਦ ਕੇ ਇਹਨਾਂ ਵੱਲੋਂ, ਵੀਰ ਜੀ ਵੱਲੋਂ ਖੋਲ੍ਹਿਆ। ਇਸ ਦੁਕਾਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਹੜਾ ਡੀਵੀਆਰ ਲੱਗਿਆ ਸੀ, ਡੀਵੀਆਰ ਲੱਗਿਆ ਇਸ ਡੱਬੇ ਦੇ ਵਿੱਚ, ਡੀਵੀਆਰ ਨੂੰ ਵੀ ਕਥਿਤ ਚੋਰ ਲੈ ਗਏ ਹੈ ਅਤੇ ਉਹਨਾਂ ਵੱਲੋਂ ਜਿਹੜੇ ਕੈਮਰੇ ਹੈ, ਕੈਮਰਿਆਂ ਕੇ ਮੂੰਹ ਮੋੜ ਦਿੱਤੇ ਗਏ ਔਰ ਲੱਖਾਂ ਰੁਪਏ ਦਾ ਨੁਕਸਾਨ ਇਸ ਦੁਕਾਨ ਦੇ ਵਿੱਚ ਕੀਤਾ। ਲਗਾਤਾਰ ਇਸ ਏਰੀਆ ਮੇਂ ਇੱਕ ਪੰਜਵੀਂ ਛੇਵੀਂ ਘਟਨਾਵਾਂ ਹੈ। ਸਮਾਣਾ ਸਿਟੀ ਪੁਲਿਸ ਸਟੇਸ਼ਨ ਦੇ ਵਿੱਚ ਮੁਲਾਜ਼ਮਾਂ ਦੀ ਘਾਟ ਦੇ ਕਾਰਨ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਡਿਊਟੀਆਂ ਜ਼ਿਆਦਾ ਹੁੰਦੀਆਂ, ਕਿਸੇ ਨੂੰ ਕੋਰਟ ਜਾਣਾ ਪੈਂਦਾ ਹੈ, ਕਿਸੇ ਨੂੰ ਹੋਰ ਕੰਮਾਂ ਨਾਲ। ਉੱਚ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਸਮਾਣਾ ਸਿਟੀ ਪੁਲਿਸ ਸਟੇਸ਼ਨ ਦੇ ਵਿੱਚ ਹੋਰ ਮੁਲਾਜ਼ਮ ਤੈਨਾਤ ਕੀਤੇ ਜਾਣ, ਤਾਂ ਕਿ ਜੇ ਮੁਲਾਜ਼ਮ ਵੱਧ ਹੋਣਗੇ ਤਾਂ ਹੀ ਕਥਿਤ ਜਿਹੜੇ ਵਾਰਦਾਤ ਕਰਨ ਵਾਲੇ ਲੋਕ ਹਨ, ਜਲਦੀ ਪੁਲਿਸ ਕਾਬੂ ਕਰ ਲੇਗੀ। ਔਰ ਭਵਾਨੀਗੜ੍ਹ ਰੋਡ ਦੇ ਕਬਾੜ ਕੀ ਦੁਕਾਨ 'ਤੇ ਚੋਰੀ ਹੋਈ ਹੈ, ਪਾੜ ਲਾ ਕੇ ਚੋਰੀ ਕੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪੁਲਿਸ ਕਹਿ ਰਹੀ ਹੈ ਵੀ ਸੀਸੀਟੀਵੀ ਖੰਗਾਲੀ ਜਾਵੇਗੀ, ਜਲਦੀ ਕਥਿਤ ਚੋਰ ਕਾਬੂ ਹੋਣਗੇ। ਲੇਕਿਨ ਕਲਾਰਾ ਮੋੜ ਦੇ ਨਜ਼ਦੀਕ ਲਗਾਤਾਰ ਚੋਰੀ ਕੀ ਵਾਰਦਾਤ ਹੋਣਾ ਲੋਕਾਂ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਲੋਕ ਮੰਗ ਕਰ ਰਹੇ ਹੈ ਕਿ ਇਸ ਤੱਤਵਾਂ ਦੇ ਖਿਲਾਫ ਪੁਲਿਸ ਸਖਤ ਤੋਂ ਸਖਤ ਕਾਰਵਾਈ ਕਰੇ ਔਰ ਉੱਚ ਅਧਿਕਾਰੀਆਂ ਨੂੰ ਚਾਹੀਦਾ ਕਿ ਸਮਾਣਾ ਪੁਲਿਸ ਸਟੇਸ਼ਨ ਦੇ ਵਿੱਚ ਔਰ ਪੁਲਿਸ ਮੁਲਾ- ਮੁਲਾਜ਼ਮ ਭੇਜੇ ਜਾਣ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਇਹ ਸਾਡੀ ਪੁਰਾਣੇ ਕਾਰਾਂ ਦੀ ਕਬਾੜ ਦੀ ਦੁਕਾਨ ਹੈ ਜੀ।
ਹੂੰ
ਅਸੀਂ ਇਹਨਾਂ ਦਾ ਪੁਰਾਣਾ ਸਪੇਅਰ ਪਾਰਟ ਪ- ਕਰਕੇ ਵੇਚਦੇ ਹਾਂ ਜੀ। ਅਸੀਂ ਬਹੁਤ ਪਰੇਸ਼ਾਨ ਹਾਂ ਜੀ ਚੋਰਾਂ ਤੋਂ। ਪਹਿਲਾ ਹਫ਼ਤਾ ਇੱਥੇ ਸਾਹਮਣੇ ਚੌਂਕ 'ਚ ਚੋਰੀ ਹੋਈ ਹੈ ਜੀ ਲਾਡੀ ਮੋਬਾਈਲਾਂ ਵਾਲੇ ਦੀ।
ਹੂੰ
ਅੱਜ ਰਾਤ ਸਾਡੀ ਚੋਰੀ ਹੋਈ ਜੀ।
ਇੱਧਰ ਵੀ ਹੋਈ ਸੀ
ਇੱਧਰ ਨਾਲ ਗੁਆਂਢੀ ਦੀ ਕਾਰਾਂ ਦੀ ਕਬਾੜ ਦੀ ਦੁਕਾਨ ਹੈ, ਮਹੀਨਾ ਪਹਿਲਾਂ ਉਹਦੀ ਚੋਰੀ ਹੋਈ ਹੈ ਜੀ। ਤੇ ਅਸੀਂ ਬਹੁਤ ਪਰੇਸ਼ਾਨ ਹਾਂ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਹੱਥ ਜੋੜ ਕੇ ਵੀ ਇਹਨਾਂ ਚੋਰਾਂ ਤੇ ਨੱਥ ਪਾਈ ਜਾਵੇ।
ਕਿੰਨਾ ਕੁ ਸਮਾਨ, ਕੀ ਕੀ ਸਮਾਨ ਲੈ ਗਏ ਤੁਹਾਡਾ?
ਮੇਰਾ ਸਭ ਤੋਂ ਮਹਿੰਗਾ ਮਹਿੰਗਾ ਸਮਾਨ ਤਾਂਬਾ, ਅਲਟੀਨੇਟਰ, ਸਲਫਾਂ, ਪਿੱਤਲ, ਜਿੰਨਾ ਮਹਿੰਗਾ ਸਮਾਨ ਸੀ ਸਾਰਾ ਲੈ ਗਏ ਨੇ ਜੀ।
ਹੂੰ ਹੂੰ
ਤੇ ਕੋਈ ਸਮਾਨ ਨਹੀਂ ਛੱਡਿਆ ਗਿਆ, ਬੈਟਰੀਆਂ। ਬਹੁਤ ਪਰੇਸ਼ਾਨ ਆ ਜੀ, ਦੋ ਸਵਾ ਦੋ ਲੱਖ ਤੋਂ ਉੱਤੇ ਨੁਕਸਾਨ ਹੋ ਗਿਆ ਜੀ। ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ ਜੀ, ਇਹਨਾਂ ਨੂੰ ਫੜਿਆ ਜਾਵੇ ਜੀ ਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਹੂੰ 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 ਲਗਾਤਾਰ ਚੋਰੀ ਹੋ ਰਹੀ ਹੈ, ਲਗਾਤਾਰ ਚੋਰੀ ਹੋ ਰਹੀ ਹੈ ਇਸ ਇਲਾਕੇ ਦੇ ਵਿੱਚ, ਇਸ ਏਰੀਏ ਦੇ ਖਾਸ ਤੌਰ ਤੇ।
ਹਾਂਜੀ ਹਾਂਜੀ, ਸਾਡਾ ਗੁਰਦੇਵ ਸਿੰਘ ਆ ਜੀ ਮੇਰਾ ਨਾਮ।
ਹਾਂ ਹਾਂ, ਗੁਰਦੇਵ ਸਿੰਘ ਜੀ, ਤੁਹਾਡੇ ਵੀ ਤਾਂ ਕੋਈ ਡੈਰੀ ਹੈ?
ਸਾਡੀ ਵੀ ਪਿੱਛੇ ਡੈਰੀ ਆ ਜੀ ਦੁੱਧ ਦੀ, ਉੱਥੇ ਪਹਿਲਾਂ ਚੋਰੀ ਹੋਈ ਆ ਜੀ ਪੰਦਰਾਂ ਦਿਨਾਂ।
ਡੈਰੀ ਉੱਥੇ ਹੀ ਉੱਥੇ ਹੀ ਪਾੜ ਲਿਆ।
ਹਾਂ ਜੀ, ਪਾੜ ਲਾਇਆ ਜੀ ਕੰਧ ਨੂੰ।
ਇਹ ਜਿਹੜੇ ਕਥਿਤ ਚੋਰ ਹੈ, ਇਹ ਪਾੜ ਲਾਉਂਦੇ ਹੈ ਔਰ ਪਾੜ ਲਾ ਕੇ ਦੁਕਾਨਾਂ 'ਚ ਦਾਖਲ ਹੁੰਦੇ ਹੈ। ਤੁਹਾਡਾ ਕੀ ਨਾਮ?
ਹੰਸਰਾਜ ਜੀ।
ਹੰਸਰਾਜ ਜੀ, ਤੁਹਾਡਾ ਵੀ ਨੁਕਸਾਨ ਹੋਇਆ ਥਾ?
ਹਾਂ ਜੀ, ਤਿੰਨ ਵਾਰੀ ਚੋਰੀ ਹੋ ਗਈ ਜੀ ਮੇਰੀ।
ਹਾਂ, ਤੋ
ਸਾਡੀ ਤੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ, ਸਾਡੀ ਥੋੜ੍ਹੀ ਰਾਖੀ ਕਰਨ, ਮਾੜਾ ਮੋਟਾ ਕੋਈ ਕੱਸਣ, ਆਪਦਾ ਕੋਈ ਗੌਰ ਕਰਨ, ਸਾਡੀ ਮਾੜਾ ਮੋਟਾ ਗੇੜਾ ਮਾਰਿਆ ਕਰਨ। ਸਾਡੀ ਬੇਨਤੀ ਪੁਲਿਸ ਮੂਹਰੇ ਇਹੀ ਹੈ।
ਵੀ ਰਾਤ ਨੂੰ ਕੋਈ ਗਸ਼ਤ ਹੋਣੀ ਚਾਹੀਦੀ ਹੈ।
ਹਾਂ ਜੀ, ਕੁਛ ਨਾ ਕੁਛ ਗਸ਼ਤ ਕਰਨ ਜੀ, ਗੇੜਾ ਮਾਰਨ, ਇਹਨਾਂ ਦਾ ਹੱਕ ਬਣਦਾ ਜੀ ਮੁਲਾਜ਼ਮਾਂ ਦਾ।
ਇਹ ਏਰੀਆ ਤਾਂ ਸਿਟੀ ਦਾ ਆਂਦਾ ਸਾਰਾ।
ਹਾਂ, ਸਿਟੀ ਦਾ ਏਰੀਆ ਜੀ।
ਹੂੰ ਤੁਹਾਡੀ ਚੋਰੀਆਂ 'ਚ ਕਿੰਨਾ ਨੁਕਸਾਨ ਹੋ ਚੁੱਕਿਆ ਹੁਣ ਤੱਕ?
ਸਾਡੀ ਤੇ ਇਹੀ ਬੇਨਤੀ ਹੈ ਜੀ ਪੁਲਿਸ ਮੂਹਰੇ। ਮੇਰੇ ਪਹਿਲੇ ਜੀ ਡੇਢ ਲੱਖ ਦਾ ਸਮਾਨ ਚੱਕਿਆ ਗਿਆ, ਬਾਅਦ 'ਚ ਸੱਤਰ ਅੱਸੀ ਹਜ਼ਾਰ ਦਾ ਫੇਰ ਚੱਕਿਆ ਗਿਆ, ਉਸ ਤੋਂ ਬਾਅਦ ਫੇਰ ਚੱਕਿਆ ਗਿਆ ਲੱਖ ਕੁ ਰੁਪਏ ਦਾ ਸਮਾਨ।
ਉਸ ਤੋਂ ਪਹਿਲਾਂ
ਤਿੰਨ ਵਾਰੀ ਚੋਰੀ ਹੋ ਗਈ ਜੀ ਮੇਰੀ।
ਢਾਈ ਤਿੰਨ ਲੱਖ ਦਾ ਨੁਕਸਾਨ ਤੁਹਾਡਾ ਹੋ ਚੁੱਕਿਆ।
ਹਾਂ ਜੀ, ਹਾਂ ਜੀ।
ਤੁਹਾਡਾ ਜੀ ਲਾਡੀ ਜੀ, ਤੁਹਾਡੀ ਕਿੰਨੀ ਚੋਰੀ ਹੋਈ ਦੁਕਾਨ 'ਚ?
ਮੇਰੀ ਤਾਂ ਚੌਥੀ ਵਾਰ ਹੋਈ ਹੈ ਜੀ।
ਚੌਥੀ ਵਾਰ।
ਹਾਂਜੀ।
ਤੇ ਅਬ ਤੱਕ ਕੁਝ ਬਰਾਮਦਗੀ ਹੋਈ ਕੁਛ?
ਨਹੀਂ ਨਹੀਂ, ਕਦੇ ਨਹੀਂ।
ਕਿੰਨਾ ਨੁਕਸਾਨ ਹੁੰਦਾ ਇੱਕ ਵਾਰ ਚੋਰੀ ਹੁੰਦੀ ਤੁਹਾਡੀ?
ਮੇਰਾ ਲੱਖ ਦੇ ਲਗਭਗ ਹੁੰਦਾ ਇੱਕ ਵਾਰ 'ਚ।
ਹਰ ਵਾਰ ਇੱਕ ਵਾਰ।
ਅਸੀਂ ਨਾ ਜੀ ਰਾਤ ਸਾਰੀ ਗਸ਼ਤ ਕਰਦੇ ਹਾਂ, ਪਰ ਇਹਨਾਂ ਦਾ ਕੋਈ ਪਤਾ ਨਹੀਂ ਲੱਗਦਾ ਚੋਰਾਂ ਦਾ ਵੀ ਜਦੋਂ ਵੀ ਕੋਈ ਵਾਰਦਾਤ ਕਰਦੇ ਨੇ। ਠੀਕ ਹੈ ਜੀ, ਅਸੀਂ ਉਹਦੀ ਪੜਤਾਲ ਕਰਕੇ ਜੋ ਵੀ ਕਾਰਵਾਈ ਹੋਏਗੀ ਉਹ ਕਾਰਵਾਈ ਕੀਤੀ ਜਾਵੇਗੀ।
ਅੱਛਾ, ਮੁਲਾਜ਼ਮਾਂ ਦੀ ਘਾਟ ਵੀ ਦਿੱਕਤ ਥਾਣੇ 'ਚ?
ਉਹ ਤਾਂ ਪਤਾ ਹੀ ਹੈ ਜੀ, ਡਿਊਟੀ ਵਗੈਰਾ ਜ਼ਿਆਦਾ ਪੈਂਦੀ ਹੈ ਜੀ, ਕੰਮ ਕਾਰ ਜ਼ਿਆਦਾ ਨੇ ਜੀ।
ਕਮੀ ਨਹੀਂ, ਮੁਲਾਜ਼ਮ ਘੱਟ ਹੈ ਨਾ?
ਹਾਂ, ਮੁਲਾਜ਼ਮ ਹੈਗੇ ਥੋੜ੍ਹਾ ਘੱਟ ਹੈਗੇ ਨੇ, ਪਰ ਅਸੀਂ ਫਿਰ ਵੀ ਸਾਰੀ ਰਾਤ ਗਸ਼ਤ ਕਰਦੇ ਹਾਂ ਜੀ, ਇਹਨਾਂ ਨੂੰ ਮਤਲਬ ਚੈੱਕ ਕਰਦੇ ਹਾਂ ਜੀ ਵਹੀਕਲਾਂ ਨੂੰ ਜਿਹੜੇ ਆ ਰਾਤ ਨੂੰ ਅਵਾਰਾ ਫਿਰਦੇ ਨੇ ਜੀ, ਜਾਂ ਜੋ ਵੀ ਇਹ ਗੱਡੀਆਂ ਵਗੈਰਾ ਚੈੱਕ ਕਰਦੇ ਹਾਂ ਜੀ।
ਠੀਕ, ਇਹ ਕੋਈ ਸੀਸੀਟੀਵੀ ਵਗੈਰਾ ਖੰਗਾਲੋਗੇ, ਦੇਖੋਗੇ?
ਹਾਂ ਬਿਲਕੁਲ ਜੀ, ਸੀ ਸੀ ਟੀ ਵੀ ਕੈਮਰੇ ਚੈੱਕ ਕਰਕੇ ਜੀ ਜੋ ਵੀ ਸਾਹਮਣੇ ਚੀਜ਼ ਆਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਜੀ।
ਦੁਕਾਨਦਾਰ ਜਿਹੜੇ ਪੀੜਤ ਹੈ, ਇਹਨਾਂ ਦੀ ਇੱਕੋ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ ਵੀ ਜਿਹੜੇ ਕਥਿਤ ਚੋਰ ਹੈ ਉਹਨਾਂ ਨੂੰ ਛੇਤੀ ਫੜਿਆ ਜਾਵੇ ਔਰ ਇੱਥੇ ਪੈਟਰੋਲਿੰਗ ਵਧਾਈ ਜਾਵੇ, ਕਿਉਂਕਿ ਇਹ ਏਰੀਆ ਸਿਟੀ ਦਾ ਹੈ, ਕਲਾਰਾਂ ਤੋਂ ਮੋੜ ਤੋਂ ਤੱਕ, ਉਸ ਤੋਂ ਅੱਗੇ ਵੀ ਕੁਝ ਇੰਡਸਟਰੀ ਹੈ ਜਿਹੜਾ ਕਿ ਸਿਟੀ ਸਮਾਣਾ ਦੇ ਅਧੀਨ, ਪੁਲਿਸ ਸਟੇਸ਼ਨ ਦੇ ਅਧੀਨ ਆਉਂਦਾ ਹੈ। ਲੋਕ ਮੰਗ ਕਰ ਰਹੇ ਹੈ ਕਿ ਇੱਥੇ ਪੈਟਰੋਲਿੰਗ ਵਧਾਈ ਜਾਵੇ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.